ਸਤਿ ਸ਼੍ਰੀ ਅਕਾਲ, Lok Ran Punjabi ਤੇ ਸਵਾਗਤ। ਮੈਂ Gurjinder Singh Bhangu ਤੇ ਮੇਰੇ ਨਾਲ ਮੌਜੂਦ ਨੇ ਸੀਨੀਅਰ ਜਰਨਲਿਸਟ Parminder Singh Raipur. ਪਰਮਿੰਦਰ ਜੀ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ ਗੁਰਜਿੰਦਰ ਜੀ।
ਜੀ ਦੋਸਤੋ, Congress ਦੇਸ਼ ਦੀ ਸਭ ਤੋਂ ਪੁਰਾਣੀ ਪਾਰਟੀ। Congress ਦਾ ਇੱਕ ਬੈਕਗ੍ਰਾਉਂਡ ਹੈ, Congress ਦਾ ਇੱਕ ਇਤਿਹਾਸ ਹੈ। ਜਿੰਨਾ ਵੱਡਾ Congress ਦਾ ਇਤਿਹਾਸ ਹੈ, ਉਨਾ ਹੀ ਕਹਿ ਲਓ ਕਿ Congress ਦੀ ਜਿਹੜੀ ਅਗਲੀ ਲੀਡਰਸ਼ਿਪ ਹੈ, ਉਸ ਨੂੰ ਜਿਹੜਾ ਪੋਲੀਟੀਕਲ ਲੀਡਰਸ਼ਿਪ ਦਾ ਕ੍ਰਾਈਸਿਸ ਹੈ, ਉਹ ਆਪਣੀ ਵਿਰਾਸਤ ਦੇ ਵਿੱਚੋਂ ਮਿਲਿਆ। ਸੰਤਾਲੀ ਤੋਂ ਬਾਅਦ ਦੀ Congress ਦੀ ਤੁਸੀਂ ਗੱਲ ਕਰ ਲਓ, ਜਦੋਂ ਇੰਦਰਾ ਗਾਂਧੀ ਹੋਂਦ ਦੇ ਵਿੱਚ ਆਉਂਦੇ ਨੇ, ਉਦੋਂ ਵੀ ਲਗਾਤਾਰ ਪੁਰਾਣੇ ਬੰਦਿਆਂ ਨੂੰ ਖੁੰਝੇ ਲਾਉਣ ਦਾ ਜਿਹੜਾ ਸਿਲਸਿਲਾ ਸੀ ਉਹ ਚੱਲਦਾ ਰਿਹਾ। ਤੇ ਇਸ ਤੋਂ ਇਲਾਵਾ ਅਗਲੀ ਲੀਡਰਸ਼ਿਪ Congress ਦੇ ਵਿੱਚ ਆਈ ਗਈ, ਆਪਸੀ ਜਿਹੜੇ ਲੀਡਰਾਂ ਦੇ ਕਨਫਲਿਕਟ ਸੀ ਉਹ ਲਗਾਤਾਰ ਸਾਹਮਣੇ ਆਈ ਗਏ। ਪੰਜਾਬ ਦੇ ਵਿੱਚ ਆਪਾਂ ਬੈਠੇ ਹਾਂ, ਜੇ ਪੰਜਾਬ ਦੀ ਗੱਲ ਕਰੀਏ, ਪੰਜਾਬ ਦਾ ਜਿਹੜਾ ਇੱਕ ਵੱਡਾ ਇਤਿਹਾਸ ਹੈ ਉਹ ਦੋ ਕਾਂਗਰਸੀ ਜਿਹੜੇ ਲੀਡਰ ਸੀ, ਇੱਕ ਮੁੱਖ ਮੰਤਰੀ ਦਰਬਾਰਾ ਸਿੰਘ, ਇੱਕ ਦੇਸ਼ ਦਾ ਰਾਸ਼ਟਰਪਤੀ ਗਿਆਨੀ ਜੈਲ ਸਿੰਘ। ਦੋ ਲੀਡਰਾਂ ਦਾ ਆਪਸੀ ਕਨਫਲਿਕਟ ਸੀ, ਇੱਕ ਮੁੱਖ ਮੰਤਰੀ ਸੀ, ਇੱਕ ਪ੍ਰੈਜ਼ੀਡੈਂਟ ਸੀ। ਇਹਨਾਂ ਦਾ ਜਿਹੜਾ ਆਪਸੀ ਝਗੜਾ ਸੀ ਉਹ ਝਗੜਾ ਪੰਜਾਬ ਦਾ ਇੱਕ ਇਤਿਹਾਸ ਬਣਿਆ। ਉਸ ਤੋਂ ਉਸ ਝਗੜੇ ਦੇ ਵਿੱਚੋਂ ਕੀ ਕੁਛ ਨਿਕਲਿਆ ਉਹ ਪੂਰੇ ਪੰਜਾਬ ਨੇ ਦੇਖਿਆ। ਜਿਉਂ-ਜਿਉਂ ਸਮਾਂ ਬੀਤਦਾ ਗਿਆ, ਤਿਉਂ-ਤਿਉਂ ਜਿਹੜੇ Congress ਦੀ ਲੀਡਰਸ਼ਿਪ ਸੀ, ਲੀਡਰਸ਼ਿਪ ਲੀਡਰਸ਼ਿਪ ਦੇ ਵਿੱਚ ਧੜੇ ਬਰਕਰਾਰ ਹੁੰਦੇ ਗਏ, ਉਹ ਧੜੇ ਆਪਸ ਦੇ ਵਿੱਚ ਆਹਮੋ ਸਾਹਮਣੇ ਖਹਿੰਦੇ ਰਹੇ। ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਆ ਗਏ। ਕੈਪਟਨ ਅਮਰਿੰਦਰ ਸਿੰਘ ਦੀ ਪ੍ਰਤਾਪ ਸਿੰਘ ਬਾਜਵਾ ਦੇ ਨਾਲ ਲਗਾਤਾਰ ਪੋਲੀਟੀਕਲ ਜਿਹੜੀ ਉਹ ਇੱਕ ਝਗੜਾ ਸੀ, ਪੋਲੀਟੀਕਲ ਵਿਰੋਧਤਾ ਸੀ, ਸਾਹਮਣੇ ਆਉਂਦੀ ਰਹੀ। ਕਦੇ ਕੈਪਟਨ ਅਮਰਿੰਦਰ ਸਿੰਘ ਪਾਸੇ ਹਟ ਕੇ ਬਾਜਵਾ ਸਾਹਿਬ ਪ੍ਰਧਾਨ ਬਣ ਗਏ, ਕਦੇ ਬਾਜਵਾ ਸਾਹਿਬ ਹਟ ਕੇ ਕੈਪਟਨ ਅਮਰਿੰਦਰ ਸਿੰਘ ਪ੍ਰਧਾਨ ਬਣ ਗਏ। ਇੱਦਾਂ ਜਿਹੜੀ ਮੌਜੂਦਾ ਸਥਿਤੀ ਹੈਗੀ ਹੈ, ਮੌਜੂਦਾ ਸਥਿਤੀ ਦੇ ਵਿੱਚ ਸਾਬਕਾ ਪ੍ਰਧਾਨ ਨੇ ਨਵਜੋਤ ਸਿੰਘ ਸਿੱਧੂ ਤੇ ਮੌਜੂਦਾ ਪ੍ਰਧਾਨ ਨੇ Raja Warring, ਦੂਜੇ ਪਾਸੇ ਐਲ ਓ ਪੀ ਹੈਗੇ ਨੇ Partap Singh Bajwa. ਇਹ ਤਮਾਮ ਲੀਡਰ ਨੇ, ਇਹ ਕਹਿੰਦੇ ਨੇ ਕਿ ਨਵਜੋਤ ਸਿੰਘ ਸਿੱਧੂ ਆਪਣੇ ਵੱਖਰੇ ਪ੍ਰੋਗਰਾਮ ਉਲੀਕ ਰਿਹਾ ਜੋ Congress ਲਈ ਠੀਕ ਨਹੀਂ ਹੈਗਾ। ਦੂਜੇ ਪਾਸੇ ਕਈ ਵਾਰ ਬਾਈ ਦੀਆਂ ਚੋਣਾਂ ਦੇ ਵਿੱਚ ਵੀ ਚਲੇ ਜਾਂਦੇ ਨੇ ਲੀਡਰ ਕਿ ਉਸ ਸਮੇਂ ਸਾਡਾ ਆਪਸੀ ਝਗੜਾ ਸੀ ਜਿਸ ਕਰਕੇ ਸਾਡਾ ਨੁਕਸਾਨ ਹੋਇਆ। ਪਰ ਦੂਜੇ ਪਾਸੇ ਨਵਜੋਤ ਸਿੰਘ ਸਿੱਧੂ ਕਹਿੰਦੇ ਨੇ ਕਿ ਵੱਖਰੇ ਪ੍ਰੋਗਰਾਮ ਕੋਈ ਨਹੀਂ ਹੈਗੇ, ਪਹਿਲਾਂ ਤੋਂ ਤੈਅ ਕੀਤੇ ਹੋਏ ਪ੍ਰੋਗਰਾਮ ਸੀ, ਜਿਹੜੇ ਸਟੇਜ ਦੇ ਮੰਚ ਦੇ ਉੱਪਰ ਵੀ ਹੁੰਦੇ ਨੇ ਉਹ ਵੀ ਸਾਰੇ ਹੀ ਕਾਂਗਰਸੀ ਹੁੰਦੇ ਨੇ। ਸੋ ਜਿਹੜਾ ਝਗੜਾ Congress ਦਾ ਆਪਸੀ ਹੈਗਾ ਜਾਂ ਮਤਭੇਦ ਜਾਂ ਮਨਭੇਦ ਬਣੇ ਹੋਏ ਨੇ, ਇਹ ਲਗਾਤਾਰ ਮੀਡੀਆ ਦੇ ਵਿੱਚ ਝਗੜਾ ਸੁਰਖੀਆਂ ਬਟੋਰ ਰਿਹਾ ਤੇ ਇਹਦੇ ਤੇ ਹੀ ਗੱਲ ਕਰਾਂ। ਗੱਲਬਾਤ ਕਰਨ ਦੇ ਲਈ ਨਾਲ Parminder Singh Raipur ਜੀ ਨੇ। ਪਰਮਿੰਦਰ ਜੀ, ਨਵਜੋਤ ਸਿੰਘ ਸਿੱਧੂ ਵੱਲੋਂ ਮੋਗਾ ਰੈਲੀ ਕੀਤੀ ਗਈ, ਉਸ ਤੋਂ ਬਾਅਦ ਮਹੇਸ਼ ਇੰਦਰ ਤੇ ਉਹਨਾਂ ਦੇ ਬੇਟੇ ਨੂੰ ਦੋ ਨੋਟਿਸ ਜਾਰੀ ਹੋ ਗਏ, ਉਹ ਵੀ ਇਹਦੇ ਤੇ ਬੋਲੇ ਨੇ। ਤੇ ਦੂਜੇ ਪਾਸੇ ਜਿਹੜੀ ਲੀਡਰਸ਼ਿਪ Congress ਦੀ ਮੌਜੂਦਾ ਹੈਗੀ ਹੈ ਉਹ ਵਾਰ-ਵਾਰ ਵਾਰਨ ਵੀ ਕਰ ਰਹੇ ਨੇ, ਵਾਰਨਿੰਗ ਵੀ ਦੇ ਰਹੇ ਨੇ ਉਹ ਕਿ ਜਿਹੜਾ ਕੋਈ ਜਾਬਤੇ 'ਚ ਨਹੀਂ ਰਹੂਗਾ ਅਸੀਂ ਉਹਨੂੰ ਬਾਹਰ ਕੱਢ ਦਾਂਗੇ। ਕੀ ਕਹਿਣਾ ਚਾਹੋਗੇ ਤੁਸੀਂ ਜੀ?
ਬਿਲਕੁਲ, ਜਿੱਦਾਂ ਪਹਿਲਾਂ ਦੋ ਰੈਲੀਆਂ ਹੋਈਆਂ ਨੇ ਜਿਹੜੀਆਂ ਵੱਡੇ ਲੈਵਲ ਤੇ ਬਠਿੰਡਾ 'ਚ ਵੀ ਤੁਸੀਂ ਦੇਖੀਆਂ ਨਵਜੋਤ ਸਿੰਘ ਸਿੱਧੂ ਵੱਲੋਂ ਕੀਤੀਆਂ, ਔਰ ਖਾਸ ਕਰ ਮੋਗਾ ਰੈਲੀ ਨੂੰ ਬੜੇ ਅਹਿਮ ਪੱਖ ਨਾਲ ਦੇਖਿਆ ਜਾ ਰਿਹਾ ਸੀਗਾ ਪੰਜਾਬ Congress ਵੱਲੋਂ। ਤੇ ਅੱਜ ਮੇਨ ਗੱਲ ਜਿਹੜੀ ਹੋ ਰਹੀ ਹੈ, ਇੱਕ ਤਾਂ ਤਿੰਨ ਦਿਨਾਂ ਦੌਰੇ ਤੇ ਜਿਹੜਾ ਪੰਜਾਬ ਦੇ ਇੰਚਾਰਜ ਨੇ ਦਵਿੰਦਰ ਯਾਦਵ, ਉਹਨਾਂ ਨੂੰ ਅੱਜ ਤਿੰਨ ਦਿਨਾਂ ਦੌਰਾ ਉਹਨਾਂ ਦਾ ਸ਼ੁਰੂ ਹੋਇਆ ਪਟਿਆਲਾ ਸੰਗਰੂਰ ਵਿਖੇ। ਉਹਨਾਂ ਨੇ ਸੀਨੀਅਰ ਲੀਡਰਾਂ ਨਾਲ ਗੱਲਬਾਤ ਜਿਹੜੀ ਉਹ ਕਰਨੀ ਹੈ, ਦੋ ਤਿੰਨ ਦਿਨ ਲਾਣੇ ਇੱਥੇ ਹੋਰ। ਤੋ ਉਹਦੇ ਉਹਦੇ ਤਹਿਤ ਗੱਲਾਂ ਬਾਤਾਂ ਜਿਹੜੀਆਂ ਫੇਰ ਉਹੀ ਰੈਲੀ ਦੀਆਂ, ਨਵਜੋਤ ਸਿੰਘ ਸਿੱਧੂ ਫੇਰ ਚਰਚਾ 'ਚ ਆ ਗਏ ਆ ਪੰਜਾਬ Congress ਦੀਆਂ ਮੀਟਿੰਗਾਂ ਦੇ ਵਿੱਚ, ਫੇਰ ਉਹੀ ਗੱਲ ਛਿੜ ਪਈ ਹੈ। ਤੇ ਪ੍ਰੈਸ ਨੂੰ ਸੰਬੋਧਨ ਹੁੰਦਿਆਂ Raja Warring ਨੇ ਇੱਕ ਸਿੱਧਾ ਮਤਲਬ ਕਹਿ ਦੋ ਆਪਾਂ ਇੱਕ ਐਕਸ਼ਨ ਲੈਣ ਦੀ ਗੱਲ ਕਰ ਦਿੱਤੀ ਹੈ ਕਿ ਨੋ ਨੋਟਿਸ ਸਿੱਧਾ ਆਊਟ। ਉਹ ਕਹਿੰਦੇ ਵੀ ਕਿਸੇ ਨੂੰ ਕੋਈ ਨੋਟਿਸ ਨਹੀਂ ਦਿੱਤਾ ਜਾਊਗਾ, ਅਗਰ ਪਾਰਟੀ ਦੇ ਕੋਈ ਪ੍ਰੋਗਰਾਮ ਤੋਂ ਬਾਹਰ ਜਾ ਕੇ ਜੇ ਕੋਈ ਗੱਲ ਕਰੂਗਾ, ਪਾਰਟੀ ਦੇ ਖਿਲਾਫ ਗੱਲ ਕਰੂਗਾ, ਜਾਂ ਜਦੋਂ ਐ ਮਹਿਸੂਸ ਕਰੂ ਪਾਰਟੀ ਵੀ ਇਹਦੇ ਤੋਂ ਪਾਰਟੀ ਨੂੰ ਕੋਈ ਡੈਮੇਜ ਹੋ ਰਿਹਾ, ਕੋਈ ਖਤ ਉਹਦੇ ਤੋਂ ਨੁਕਸਾਨ ਹੋ ਰਿਹਾ ਕਿਸੇ ਤਰ੍ਹਾਂ ਦਾ, ਤਾਂ ਉਹ ਉਹ ਉਹਨੂੰ ਕੋਈ ਨੋਟਿਸ ਨਹੀਂ ਦਿੱਤਾ ਜਾਊਗਾ, ਹੁਣ ਬਾਹਰ ਕਰ ਦਿੱਤਾ ਜਾਊਗਾ। ਇੱਥੋਂ ਤੱਕ ਕਿ Raja Warring ਤਾਂ ਇਹ ਵੀ ਕਹਿੰਦੇ ਨੇ ਕਿ ਜੇ ਕਿਸੇ ਨੇ ਕੋਈ ਰੈਲੀ ਪਰਸਨਲੀ ਤੌਰ ਤੇ ਕਰਨੀ ਹੈ ਤਾਂ ਪਾਰਟੀ ਦਾ ਨਿਸ਼ਾਨ ਹਟਾਵੇ, ਪਾਰਟੀ ਦੇ ਨਾਂ ਹਟਾਵੇ ਆਪਣੇ ਨਾਂ ਨਾਲੋਂ। ਜੇ ਕਿਸੇ ਨੇ ਕੋਈ ਬਿਆਨ ਦੇਣਾ ਪਾਰਟੀ ਤੋਂ ਵੱਖ ਹੋਵੇ ਤਾਂ ਪਹਿਲਾਂ ਵੱਖਰਾ ਹੋਵੇ ਪਾਰਟੀ ਤੋਂ, ਉਹ ਬੰਦਾ ਫਿਰ ਬਿਆਨ ਦੇ ਦੇਵੇ, ਸਾਨੂੰ ਕਿਸੇ ਨਾਲ ਕੀ। ਯਾਨੀ ਕਿ ਸਿੱਧੇ ਤੌਰ ਤੇ ਇੱਕ ਮੰਨ ਸਕਦੇ ਹਾਂ ਕਿ ਇੱਕ ਸ਼ਬਦੀ ਹਮਲਾ ਜਿਹੜਾ ਨਵਜੋਤ ਸਿੰਘ ਸਿੱਧੂ ਦੇ ਉੱਤੇ ਕੀਤਾ ਹੈ, ਚੈਲੰਜ ਵੀ ਕੀਤਾ ਹੈ। ਔਰ ਮੋਗਾ ਰੈਲੀ ਤੋਂ ਬਾਅਦ ਉਹ ਮਹੇਸ਼ ਇੰਦਰ ਹੋਣਾ ਨੂੰ, ਉਹਨਾਂ ਦੇ ਬੇਟੇ ਨੂੰ ਨੋਟਿਸ ਵੀ, ਕਾਰਨ ਦੱਸੋ ਨੋਟਿਸ ਵੀ ਜਾਰੀ ਹੋਇਆ, ਉਹ ਵੀ ਇਹਦੇ ਦੇ ਬਾਬਤ ਬੋਲੇ ਨੇ। ਸੋ ਜਿਹੜਾ ਪੱਖਪਾਤ ਕਹਿ ਲਓ, ਇੱਕ ਦੂਜੇ ਦੇ ਵਿਰੁੱਧ ਖੜੇ ਹੋਣਾ, ਖਿਲਾਫ ਬੋਲਣਾ, ਇਹ ਪਾਰਟੀ ਦਾ ਇੱਕ ਸੁਭਾਅ ਬਣ ਕੇ ਚੱਲਦਾ ਨਜ਼ਰ ਆ ਰਿਹਾ ਹੁਣ ਤਾਂ। ਜਦੋਂ ਦੀਆਂ ਆਹ ਵਿਧਾਨ ਸਭਾ ਚੋਣਾਂ ਹੋਈਆਂ ਨੇ ਪਿਛਲੀਆਂ ਦੋ ਹਜ਼ਾਰ ਬਾਈ ਤੋਂ, ਉਦੋਂ ਪਹਿਲਾਂ ਤੁਸੀਂ ਦੇਖਿਆ ਜਦੋਂ ਕੈਪਟਨ ਅਮਰਿੰਦਰ ਸਿੰਘ ਜਿਹੜਾ ਪਾਰਟੀ ਤੋਂ ਬਾਹਰ ਹੋਏ ਹੈ, ਸੀਐਮਸ਼ਿਪ ਤੋਂ ਪਰੇ ਹੋਏ ਕਰ ਦਿੱਤੇ ਗਏ ਹਾਈ ਕਮਾਂਡ ਤੋਂ, ਉਦੋਂ ਵੀ ਨਵਜੋਤ ਸਿੰਘ ਸਿੱਧੂ ਦਾ ਵੱਡਾ ਰੋਲ, ਅਹਿਮ ਰੋਲ ਜਿਹੜਾ ਹੈਗਾ ਉਹ ਸਾਹਮਣੇ ਆ ਰਿਹਾ ਸੀਗਾ ਕਿ ਇਹਨਾਂ ਨੂੰ ਬਾਹਰ ਦਾ ਰਸਤਾ ਦਿਖਾਉਣ ਵਾਲੇ ਨਵਜੋਤ ਸਿੰਘ ਸਿੱਧੂ ਨੇ। ਹੁਣ ਪੰਜਾਬ ਦੇ ਹੀਰੋ ਵਾਂਗੂ ਵਾਂਗੂ ਲੋਕ ਤਾਂ ਦੇਖ ਰਹੇ ਨੇ ਨਵਜੋਤ ਸਿੰਘ ਸਿੱਧੂ ਨੂੰ, ਲੇਕਿਨ ਪਾਰਟੀ ਜਿਹੜਾ ਹੈਗਾ ਉਹ ਨੁਕਸਾਨ ਕਿਤੇ ਬਰਦਾਸ਼ਤ ਨਹੀਂ ਨਾ ਕਰ ਸਕੂਗੀ। ਪਾਰਟੀ ਇਹ ਕਦੇ ਨਹੀਂ ਦੇਖੂਗੀ ਕਿ ਇੱਕ ਬੰਦਾ ਜਾ ਕੇ ਮੂਹਰੇ ਖੜ ਜਾਵੇ ਤੇ ਉਹ ਉਹ ਸਭ ਕੁਝ ਹੋਲੀ ਸੋਲੀ ਉਹਨੂੰ ਵਰਦਾਨ ਦੋ, ਏਦਾਂ ਕਦੇ ਨਹੀਂ ਹੁੰਦਾ ਹੁੰਦਾ। ਹਾਂ, ਇਹ ਹੈ ਕਿ ਪਾਰਟੀ ਦੂਜੇ ਬੰਦਿਆਂ ਨੂੰ ਚਾਹੇ ਸਮਝਾਵੇ ਜਾਂ ਜਿਹੜਾ ਬੰਦਾ ਹੀਰੋ ਬਣਦਾ ਉਹਨੂੰ ਸਮਝਾਵੇ ਕਿਸੇ ਤਰੀਕੇ ਨਾਲ, ਇਹ ਤਾਂ ਗੱਲ ਕਰੇਗੀ ਨਾ ਕਿ ਟੀਮ ਨੂੰ ਨਾਲ ਲੈ ਕੇ ਤੁਰਿਆ ਜਾਵੇ।
ਇਹ ਤਾਂ ਨਹੀਂ ਹੋ ਸਕਦਾ ਕਿ ਇੱਕ ਬੰਦੇ ਨੂੰ ਅੱਗੇ ਕਰ ਦੋ ਕਿ ਲੈ ਤੂੰ ਪੁਰਾਣਿਆਂ ਨੂੰ ਆਪਾਂ ਦਰਕਿਨਾਰ ਕਰ ਦਈਏ, ਨਵੀਂ ਟੀਮ ਬਿਲਡ ਕਰ ਲਓ ਜੀ, ਆ ਜਾਓ ਮੈਦਾਨ 'ਚ, ਹਨਾ। ਹੁਣ ਨਵੇਂ ਸਾਰੇ ਕਿੱਦਾਂ ਦੇ ਹੋਣਗੇ, ਕਿੱਦਾਂ ਦਾ ਉਹਨਾਂ ਦਾ ਵਰਕ ਹੋਊਗਾ, ਉਹ ਉਹ ਹੁਣ ਲੋਕਾਂ ਦੇ ਉੱਤੇ ਕਿੱਦਾਂ ਪ੍ਰਭਾਵ ਛੱਡਣਗੇ, ਛੱਡ ਸਕਣਗੇ ਜਾਂ ਨਹੀਂ ਛੱਡ ਸਕਣਗੇ। ਇੱਕ ਦੇ ਨਾਂ ਥੱਲੇ ਹੀ ਪਾਰਟੀ ਜਿੱਤਦੀ ਹੈ, ਉਹ ਸਾਰਾ ਕੁਛ ਜਿਹੜਾ ਹੈਗਾ ਪੰਜਾਬ ਪਹਿਲਾਂ ਹੰਢਾ ਚੁੱਕਿਆ ਹੈ, ਅੱਜ ਦਾ ਨਹੀਂ, ਬਹੁਤ ਸਮਾਂ ਪਹਿਲਾਂ। ਹੁਣ ਚਲੋ ਪਾਰਟੀ ਦੀ ਗੱਲ ਚੱਲਦੀ ਹੈ Congress ਦੀ, ਤਾਂ Congress ਦੇ ਵਿੱਚ ਤਾਂ ਲਗਾਤਾਰ ਘਸਮਾਨ ਇਸੇ ਕਰਕੇ ਗੱਲ ਤੇ ਮਚਿਆ ਹੋਇਆ ਕਿ ਨਵਜੋਤ ਸਿੰਘ ਸਿੱਧੂ ਜਿਹੜੇ ਕਿਸੇ ਨੂੰ ਨਾਲ ਨਾ ਲੈ ਕੇ ਆਪਣੀ ਸ਼ਬਦਾਵਲੀ ਨੂੰ, ਆਪਣੇ ਆਪਣੇ ਐਕਸ਼ਨ ਨੂੰ ਮੁੱਖ ਰੱਖ ਕੇ ਉਹ ਪੰਜਾਬ ਵਿੱਚ ਵਿਚਰ ਰਹੇ ਨੇ। ਹੁਣ Raja Warring ਦਾ ਬੋਲਣਾ, ਲੋਕ ਕਈ ਸਵਾਲ ਵੀ ਉਠਾ ਲੈਂਦੇ ਨੇ ਕਿ Raja Warring ਬੋਲੀ ਜਾਂਦੇ ਨੇ, ਪੰਜਾਬ ਦਾ ਮਦਈ ਹੈ ਜੀ ਨਵਜੋਤ ਸਿੰਘ ਸਿੱਧੂ ਪੰਜਾਬ ਦਾ। ਦੇਖੋ, ਸ਼ਬਦੀ ਹਮਲੇ ਤਾਂ ਨਵਜੋਤ ਸਿੰਘ ਸਿੱਧੂ ਵੱਲੋਂ ਲਗਾਤਾਰ ਕੀਤੇ ਜਾ ਰਹੇ ਨੇ। ਅੱਸੀ ਵੀ ਕਹਿਣਾ ਕੌਣ ਹੈ ਅੱਸੀ ਵੀ, ਠੀਕ ਹੈ, ਉਹ ਆਪਣੀ ਪਾਰਟੀ ਦੇ ਉੱਤੇ ਸਵਾਲ ਖੜੇ ਕਰ ਖੜੇ ਕਰ ਰਹੇ ਨੇ। ਜ਼ਿਆਦਾ ਦੱਸਣ ਕਿ ਅੱਸੀ ਵੀ ਫਲਾਣਾ ਬੰਦਾ, ਮੈਂ ਸਾਰੀ ਪਾਰਟੀ ਦੇ ਸੀਨੀਅਰ ਲੀਡਰਾਂ ਨੂੰ ਥੋੜ੍ਹੀ ਕਹਿ ਰਿਹਾ। ਕੌਣ ਸਮਝੌਤੇ ਕਰ ਰਿਹਾ, ਕੌਣ ਗੋਡਿਆਂ 'ਚ ਬੈਠਿਆ ਜਾ ਕੇ ਪੈਰਾਂ 'ਚ ਬੈਠਾ, ਠੀਕ ਹੈ, ਕਿਹਨੇ ਮਾਫੀਆਂ ਮੰਗੀਆਂ। ਉਹ ਇਨਡਾਇਰੈਕਟ ਵੇ ਨਾਲ ਜਿਹੜਾ ਅਟੈਕ ਹੈ ਨਾ, ਲੋਕ ਜਿੱਦਾਂ ਆਪ ਕਹਿੰਦੇ ਨੇ ਕਿ ਲੋਕ ਸਭ ਜਾਣਦੇ ਆ, ਤਾਂ ਲੋਕ ਤਾਂ ਸਭ ਜਾਣਦੇ ਹੀ ਨੇ। ਉਹ ਜੇ ਉਹਨਾਂ ਜਿਹੜੇ ਹਮਲੇ, ਸ਼ਬਦੀ ਹਮਲੇ ਕਰੇ ਜਾ ਰਹੇ ਨਵਜੋਤ ਸਿੰਘ ਸਿੱਧੂ ਵੱਲੋਂ, ਜੇ ਉਹਨਾਂ ਨੂੰ ਦੇਖਿਆ ਜਾਵੇ ਤਾਂ Raja Warring ਵੀ ਬਤੌਰ ਪ੍ਰਧਾਨ ਹੁਣ ਐਕਸ਼ਨ ਦੇ ਵਿੱਚ ਦਿਖ ਰਹੇ ਨੇ। ਜੇ ਕਾਰਨ ਦੱਸੋ ਨੋਟਿਸ ਉਹਨਾਂ ਨੂੰ ਕੱਢਿਆ ਗਿਆ, ਮਹੇਸ਼ ਇੰਦਰ ਉਹਨਾਂ ਨੂੰ ਉਹਨਾਂ ਨੇ ਆਪਣਾ ਕਹਿ ਲਓ ਕਿ ਔਰਗਨਾਈਜ਼ ਕੀਤੀ ਸੀ ਉਹ ਰੈਲੀ, ਉਹਦੇ ਵਿੱਚ ਮੂਹਰੇ ਹੋ ਕੇ ਰੋਲ ਅਦਾ ਕੀਤਾ ਸੀ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਵੀ ਏਦਾਂ ਵੜਿੰਗ ਨੇ ਕਹਿਤਾ, Raja Warring ਨੇ ਏਦਾਂ ਕਹਿਤਾ ਕਿ ਸਿੱਧਾ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾਇਆ ਜਾਊਗਾ, ਉਹਨਾਂ ਨੇ ਕਹਿੰਦਾ ਕਹਿੰਦਾ ਮੇਰਾ ਲੈਣਾ ਦੇਣਾ ਕੋਈ ਨਹੀਂ ਹੈਗਾ, ਪਾਰਟੀ ਕਹੇ, Raja Warring ਜੀ ਕਹਿਣ ਕਿ ਨਵਜੋਤ ਸਿੰਘ ਸਿੱਧੂ ਜਿਹੜੇ ਪਾਰਟੀ ਦੀ ਦੇ ਨਾਂ ਹੇਠ ਰੈਲੀਆਂ ਕਰ ਰਹੇ ਨੇ, ਇਹ ਪਾਰਟੀ ਦੀਆਂ ਰੈਲੀਆਂ ਨਹੀਂ ਹੈਗੀਆਂ, ਨਿੱਜੀ ਨੇ, ਕਹਿੰਦਾ ਅਸੀਂ ਕਿਨਾਰਾ ਕਰ ਜਾਂਗੇ। ਗੱਲ ਤਾਂ ਉਹਨਾਂ ਦੀ ਵੀ ਸਹੀ ਆਉਂਦੀ ਹੈ। ਹੁਣ ਇੱਕ ਪਾਸੜ ਫੈਸਲਾ ਲੈਣ ਦੇ ਵਿੱਚ ਦੋ ਚਿੱਤੀਆਂ ਹੋ ਰਹੀਆਂ ਨੇ, ਸਿੱਧੂ ਜੀ ਵੀ ਦੋ ਚਿੱਤੀ 'ਚ ਨੇ ਤੇ ਦੂਜੇ ਪਾਸੇ Raja Warring ਹੋਰੀ ਵੀ ਦੋ ਚਿੱਤੀ 'ਚ ਨੇ। ਗੱਲ ਤਾਂ ਇਹ ਹੈ ਕਿ ਹੁਣ ਐਕਸ਼ਨ ਕਿਹਦੇ ਤੇ ਬਣਦਾ, ਕਿਹਨੂੰ ਬਾਹਰ ਦਾ ਰਸਤਾ ਦਿਖਾਇਆ ਜਾਊਗਾ। ਇੱਥੇ ਤਾਂ ਜਿਹੜਾ ਬਾਹਰ ਦਾ ਰਸਤਾ ਦਿਖਾਉਣ ਦੀ ਗੱਲ ਆ ਰਹੀ ਹੈ ਤਾਂ ਉਹ ਸਿੱਧੇ ਤੌਰ ਤੇ ਆ ਰਹੀ ਹੈ ਕਿ ਨਵਜੋਤ ਸਿੰਘ ਸਿੱਧੂ ਵਾਸਤੇ ਵਰਤਿਆ ਜਾ ਰਿਹਾ ਕਿ ਕੋਈ ਨੋਟਿਸ ਨਹੀਂ ਦਿੱਤਾ ਜਾਊਗਾ, ਬਾਹਰ ਕੱਢ ਦਿੱਤਾ ਜਾਊਗਾ। ਹੁਣ ਅਧਿਕਾਰ ਖੇਤਰ 'ਚ ਆਉਂਦਾ Raja Warring ਹੋਰਾਂ ਦੇ, ਪਾਰਟੀ ਉਹਨਾਂ ਨੂੰ ਐਡੀ ਪਾਵਰ ਦਿੰਦੀ ਹੈ ਜਾਂ ਨਹੀਂ ਦਿੰਦੀ। ਨਵਜੋਤ ਸਿੰਘ ਸਿੱਧੂ ਦਾ ਜਿਹੜਾ ਕੱਦ ਹੈ ਸਿਆਸਤ ਦੇ ਵਿੱਚ, ਉਹ ਬਹੁਤ ਵੱਡਾ ਕੱਦ ਹੈਗਾ। ਉਸ ਉਸ ਹਿਸਾਬ ਨਾਲ ਜਾਂ ਤਾਂ ਫਿਰ ਕੋਈ ਇੱਦਾਂ ਦਾ ਕੋਈ ਲੈਟਰ ਇਸ਼ੂ ਹੋਏਗਾ ਪੰਜਾਬ Congress ਵੱਲੋਂ ਜਿਹੜਾ ਹਾਈ ਕਮਾਂਡ ਨੂੰ ਲਿਖਿਆ ਜਾਊਗਾ। ਜੇ ਆਪਾਂ ਕਹੀਏ ਕਿ ਇਕੱਲਾ Raja Warring ਨੇ ਕਹਿਤਾ ਬਾਹਰ ਤਾਂ ਬਾਹਰ ਹੋ ਜਾਣਗੇ, ਇੱਦਾਂ ਦਾ ਤਾਂ ਕੁਝ ਹੋਣਾ ਨਹੀਂ ਆਉਣ ਵਾਲੇ ਸਮੇਂ 'ਚ ਵੀ ਦੇਖਿਆ ਵੀ ਜਾਵੇ ਜੇ। ਪਰ ਲੇਕਿਨ ਹੁਣ ਐਕਸ਼ਨ ਮੋਡ ਦੇ ਵਿੱਚ ਆ ਰਹੇ ਆ ਤਾਂ ਦੇਖਣਾ ਤਾਂ ਪਊਗਾ ਕਿ ਇਹ ਐਕਸ਼ਨ ਹੁਣ ਸਿੱਧੇ ਤੌਰ ਤੇ ਗਾਜ਼ ਕਿਹਦੇ ਤੇ ਡਿੱਗਦਾ। ਹਾਲਾਂਕਿ ਲਾਲ ਸਿੰਘ ਸੀਨੀਅਰ ਲੀਡਰ ਨੇ, ਉਹਨਾਂ ਦਾ ਨਾਮ ਵੀ ਆ ਰਿਹਾ ਕਿ ਉਹ ਵੀ ਪਾਰਟੀ ਤੋਂ ਬਾਹਰ ਜਾ ਕੇ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ ਕਿ ਪਾਰਟੀ ਤੋਂ ਬਾਹਰ ਜਾ ਕੇ ਗੱਲਾਂ ਹੋ ਰਹੀਆਂ ਨੇ ਲਾਲ ਸਿੰਘ ਉਹਨਾਂ ਵੱਲੋਂ, ਉਹਨਾਂ ਤੇ ਮਹੇਸ਼ ਇੰਦਰ ਉਹਨਾਂ ਨੇ ਸਵਾਲ ਉਠਾਏ ਨੇ ਕਿ ਲਾਲ ਸਿੰਘ ਨੂੰ ਵੀ ਪੁੱਛਿਆ ਜਾਵੇ। ਉਹ ਅੱਗੇ ਤੋਂ ਅੱਗੇ ਲੀਡਰਾਂ ਦਾ ਨਾਂ ਲੈ ਰਹੇ ਨੇ। ਹੋ ਸਕਦਾ ਹੈ ਹੋਰ ਵੀ ਲੀਡਰ ਹੋਣ ਜਿਹੜੇ ਅੰਦਰ ਖਾਤੇ ਰੈਲੀਆਂ 'ਚ ਭਾਵੇਂ ਨਾ ਸ਼ਾਮਲ ਹੋ ਰਹੇ ਹੋਣ ਨਵਜੋਤ ਸਿੰਘ ਸਿੱਧੂ ਉਹਨਾਂ ਦੀਆਂ, ਪਰ ਉਹਨਾਂ ਨੂੰ ਸਹਿਯੋਗ ਦੇ ਰਹੇ ਹੋਣ। ਤੇ ਬਹੁਤੇ ਜ਼ਿਆਦਾ
ਜੀ ਪਰਮਿੰਦਰ ਜੀ, ਇੱਕ ਇੱਕ ਗੱਲ ਇੱਥੇ Raja Warring ਹੋਰੀ ਵੀ ਕਲੀਅਰ ਕਰਨ ਕਿ ਨਵਜੋਤ ਸਿੰਘ ਸਿੱਧੂ ਦੀ ਰੈਲੀਆਂ ਦੇ ਨਾਲ Congress ਨੂੰ ਨੁਕਸਾਨ ਕੀ ਹੈ? ਦੂਜਾ, ਕੀ ਨਵਜੋਤ ਸਿੰਘ ਸਿੱਧੂ Congress ਦੇ ਝੰਡੇ ਦੇ ਹੇਠ ਰੈਲੀਆਂ ਨਹੀਂ ਕਰ ਰਹੇ? ਕੀ ਜਿਹੜਾ ਸਲੋਗਨ ਹੈ ਉਹਦੇ ਹੇਠ ਰੈਲੀਆਂ ਨਹੀਂ ਨਵਜੋਤ ਸਿੰਘ ਸਿੱਧੂ ਕਰ ਰਹੇ? ਕੀ ਉਹਦੇ 'ਚ ਕਾਂਗਰਸੀ ਨਹੀਂ ਆ ਰਹੇ? ਜਿਹੜੇ ਨਵਜੋਤ ਸਿੰਘ ਸਿੱਧੂ ਦੇ ਇਕੱਠ ਦੇ ਵਿੱਚ ਹਜ਼ਾਰਾਂ ਵਰਕਰ ਇਕੱਠੇ ਹੋ ਰਹੇ ਨੇ, ਕੀ ਉਹ Congress ਦੇ ਵਰਕਰ ਨਹੀਂ ਹੈਗੇ? ਕੀ ਨਵਜੋਤ ਸਿੰਘ ਸਿੱਧੂ ਨੇ ਜਿੱਤੇਗਾ Congress ਨਾਅਰਾ ਨਹੀਂ ਉੱਥੇ ਲਿਖਿਆ ਹੋਇਆ? ਯਾਨੀ ਕਿ ਸਭ ਤੋਂ ਪਹਿਲਾਂ ਤਾਂ ਇਹ ਗੱਲ ਕਲੀਅਰ ਹੋਵੇ ਕਿ ਨਵਜੋਤ ਨਵਜੋਤ ਸਿੰਘ ਸਿੱਧੂ ਆਪਣੀ ਵੱਖਰੀਆਂ ਰੈਲੀਆਂ ਕਰ ਰਹੇ ਨੇ, ਵੱਖਰੀਆਂ ਰੈਲੀਆਂ ਕਰਕੇ ਸਾਡੀ ਪਾਰਟੀ ਨੂੰ ਇਹ ਨੁਕਸਾਨ ਹੋ ਰਿਹਾ, ਉਹ ਗੱਲ ਦੱਸੀ ਜਾਵੇ। ਦੂਜਾ, ਜੇਕਰ ਨਵਜੋਤ ਸਿੰਘ ਸਿੱਧੂ ਨੂੰ ਬਾਹਰ ਦਾ ਰਸਤਾ ਦਿਖਾਉਣਗੇ Raja Warring, ਉਹ ਰਸਤਾ ਕਿਤੇ ਐਮਪੀ ਪ੍ਰਨੀਤ ਕੌਰ ਵਰਗਾ ਤਾਂ ਨਹੀਂ ਹੋਊਗਾ, ਜਿਹੜਾ ਅੱਜ ਤੱਕ ਦਿਖਿਆ ਹੀ ਨਹੀਂ ਕਿਸੇ ਨੂੰ ਕਿ ਰਸਤਾ ਕਿਹੜਾ ਜਿਹਦੇ ਰਾਹੀਂ ਪ੍ਰਨੀਤ ਕੌਰ ਬਾਹਰ ਗਈ? ਲੈਟਰ ਤਾਂ ਉਦੋਂ ਹੀ ਬੜੇ ਇਸ਼ੂ ਹੋਏ। ਪਹਿਲਾਂ ਨੁਕਸਾਨ ਦੱਸਣ Raja Warring ਕਿ ਨੁਕਸਾਨ ਕੀ ਹੈ Congress ਨੂੰ।
ਨਹੀਂ, ਦੇਖੋ ਨੁਕਸਾਨ ਤਾਂ ਜੇ ਹੁਣ ਆਪਾਂ ਗੱਲ ਕਰੀਏ ਕਿ ਪਾਰਟੀ ਨੂੰ ਨੁਕਸਾਨ ਕੀ ਹੈ, ਤਾਂ ਪਾਰਟੀ ਨੂੰ ਨੁਕਸਾਨ ਤਾਂ ਇਹ ਹੈ ਨਾ ਕਿ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਉੱਥੇ ਨਹੀਂ ਦਿਖਦੀ ਸਟੇਜ ਤੇ। ਪਾਰਟੀ ਦੇ ਵਿੱਚ ਦੇਖੋ ਇੱਕ ਪ੍ਰੋਟੋਕੋਲ ਤਾਂ ਬਣਿਆ ਹੁੰਦਾ ਨਾ, ਅਗਰ ਕੋਈ ਪਾਰਟੀ ਦੀ ਰੈਲੀ ਹੈ ਤਾਂ ਜਿਹੜੇ ਉਹਦੇ ਸੀਨੀਅਰ ਲੀਡਰ ਨੇ, ਖਾਸ ਕਰ ਜਿਵੇਂ ਪੰਜਾਬ ਪ੍ਰਦੇਸ਼ ਦੇ Congress ਦੇ ਜਿਹੜੇ ਪ੍ਰਧਾਨ ਨੇ, ਜੇ ਹੁਣ ਜਿਵੇਂ ਨਵਜੋਤ ਸਿੰਘ ਸਿੱਧੂ ਨੂੰ ਪੰਜਾਬ ਪ੍ਰਦੇਸ਼ Congress ਕਮੇਟੀ ਦਾ ਪ੍ਰਧਾਨ ਲਾਇਆ ਗਿਆ ਸੀਗਾ, ਤੇ ਜੇ ਕੋਈ ਇਹਨਾਂ ਤੋਂ ਬਾਹਰ ਜਾ ਕੇ ਕੋਈ ਪ੍ਰੋਗਰਾਮ ਉਲੀਕਦਾ ਹੈ ਤਾਂ ਇਹ it means ਮਤਲਬ ਉਹ ਪਾਰਟੀ ਦੇ ਖਿਲਾਫ ਹੋ ਕੇ ਜਾ ਰਿਹਾ ਨਾ। ਹੁਣ ਜੇ ਨਵਜੋਤ ਸਿੰਘ ਸਿੱਧੂ ਪਾਰਟੀ ਪ੍ਰਧਾਨ ਜਿਹੜਾ ਪੰਜਾਬ ਇਕਾਈ ਦਾ ਥਾਪਿਆ, ਹਾਈ ਕਮਾਂਡ ਨੇ ਥਾਪਿਆ, ਜਿਸ ਨੂੰ ਵੀ ਥਾਪਿਆ, ਚਾਹੇ ਉਹ Raja Warring ਹੈ ਚਾਹੇ ਕੋਈ ਹੋਰ ਹੋਣ, ਜੇ ਉਹਨਾਂ ਦੀ ਨੌਲੇਜ ਤੋਂ ਬਗੈਰ ਜਾ ਕੇ ਕੋਈ ਪਾਰਟੀ ਦੀ ਐਕਟੀਵਿਟੀ ਕਰਦੇ ਆ, ਉੱਥੇ ਪਾਰਟੀ ਦੇ ਜਿਹੜੇ ਹਾਈ ਕਮਾਂਡ ਵੱਲੋਂ ਅਹੁਦੇਦਾਰ ਥਾਪੇ ਗਏ ਨੇ, ਜਿਹੜੇ ਮੁੱਖ ਧਾਰਾ ਦੇ ਵਿੱਚ ਨੇ, ਜਿਹੜੇ ਮੁਖੀ ਕਹਾਉਂਦੇ ਨੇ, ਠੀਕ ਹੈ, ਜੇ ਉਹੀ ਪਾਰਟੀ ਦੀ ਰੈਲੀ ਦੇ ਵਿੱਚ, ਪਾਰਟੀ ਦੀ ਮੀਟਿੰਗ ਦੇ ਵਿੱਚ, ਜੇ ਉਹ ਪਾਰਟੀ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਦਿਖਦੇ ਨਹੀਂ, ਫਿਰ ਉਹ ਪਾਰਟੀ ਦੀ ਪ੍ਰੈਸ ਕਾਨਫਰੰਸ ਜਾਂ ਪਾਰਟੀ ਦੀ ਰੈਲੀ ਨਾ ਹੋ ਕੇ ਇੱਕ ਇੰਡੀਵਿਜੂਅਲ ਰੈਲੀ ਹੋ ਜੂਗੀ ਨਾ। ਪਾਰਟੀ ਦਾ ਨਾਂ ਬਦਲਿਆ ਜਾਵੇ, ਨਾ ਵਰਤਿਆ ਜਾਵੇ, ਉਹ ਵੱਖਰੀ ਗੱਲ ਹੈ ਕਿ ਨਾ ਵਰਤਿਆ ਜਾ ਰਿਹਾ Congress ਕਮੇਟੀ Congress, ਲੇਕਿਨ ਉੱਥੇ ਛਵੀ ਜਿਹੜੀ ਹੈਗੀ ਆ ਉਹ ਸਿਰਫ ਸਿਰਫ ਤੇ ਸਿਰਫ ਇੱਕ ਬੰਦਾ, ਇੰਡੀਵਿਜੂਅਲ ਬੰਦੇ ਦੀ ਜਾ ਰਹੀ ਹੈ ਨਾ ਲੋਕਾਂ 'ਚ।
ਬਾਕੀ ਦੇ Congress ਦੇ ਜਾਂ ਤਾਂ ਫਿਰ ਇਹ ਗੱਲ ਨਵਜੋਤ ਸਿੰਘ ਸਿੱਧੂ ਨੂੰ ਵੀ ਇਹ ਗੱਲ ਕਰਨੀ ਚਾਹੀਦੀ ਹੈ ਕਿ ਬੰਦੇ ਪਾਰਟੀ ਜਿਹੜੀ ਬੰਦੇ ਅੱਗੇ ਲਾਏ ਨੇ ਪਾਰਟੀ ਨੇ, ਉਹ ਬੰਦੇ ਕਰਪਟ ਨੇ, ਉਹਨਾਂ ਦੇ ਖਿਲਾਫ ਆ ਮੈਂ। ਮੈਨੂੰ ਪਾਰਟੀ ਲਿਸਟ ਮੰਗੇ ਮੇਰੇ ਤੋਂ, ਕੋਈ ਕੁਛ ਹੋਰ ਮੰਗੇ, ਸਬੂਤ ਮੰਗੇ, ਉਹ ਪਾਰਟੀ ਨੂੰ ਦਵਾਂਗਾ, ਉਹਨਾਂ ਨੂੰ ਪਾਸੇ ਕਰਿਆ ਜਾਵੇ ਮੈਨੂੰ, ਔਰ ਜਿਹੜੇ ਬੰਦੇ ਮੈਂ ਅੱਗੇ ਕਰਦਾ ਨਾਮ ਸੁਜੈਸਟ ਕਰੂੰਗਾ ਉਹਨਾਂ ਨੂੰ ਪਾਰਟੀ ਲਾਵੇ, ਪ੍ਰੈਜ਼ੀਡੈਂਟ ਲਾਵੇ ਜਾਂ ਹੋਰ ਅਹੁਦਿਆਂ ਤੇ ਬਿਠਾਵੇ, ਫਿਰ ਤਾਂ ਗੱਲ ਮੰਨਦੇ ਹਾਂ ਆਪਾਂ। ਹੁਣ ਗੱਲ ਇਹਦੇ ਵਿੱਚ ਇੱਥੇ ਆ ਜਾਂਦੀ ਹੈ ਨਾ ਕਿ ਹਰ ਇੱਕ ਬੰਦਾ ਚਾਹੁੰਦਾ ਕਿ ਸਿਆਸਤ ਵਿੱਚ ਆਉਣਾ ਹੈ, ਕੁਰਸੀ ਲੈਣੀ ਹੈ, ਚੋਣਾਂ ਲੜਨੀਆਂ ਨੇ।
ਪਰਮਿੰਦਰ ਜੀ, ਇੱਕ ਇੱਕ ਗੱਲ ਦੇਖੋ ਹੋਰ ਵੀ ਹੈ ਇੱਥੇ, Raja Warring ਸਾਹਿਬ Congress ਦੇ ਪ੍ਰਧਾਨ ਨੇ, ਨਵਜੋਤ ਸਿੰਘ ਸਿੱਧੂ ਸਾਬਕਾ ਪ੍ਰਧਾਨ ਨੇ। ਨਵਜੋਤ ਸਿੰਘ ਸਿੱਧੂ ਲਗਾਤਾਰ ਆਮ ਆਦਮੀ ਪਾਰਟੀ ਦੀਆਂ ਜਿਹੜੀ ਨੀਤੀਆਂ ਨੇ ਉਹਦੇ ਤੇ ਚੋਟ ਕਰ ਰਹੇ ਨੇ। ਭਾਵੇਂ ਐਨਜੀਟੀ ਦਾ ਮਾਮਲਾ ਹੋ ਗਿਆ, ਉਹਨਾਂ ਨੇ ਐਨਜੀਟੀ ਨੂੰ ਚਿੱਠੀ ਲਿਖੀ। ਰੋਪੜ ਦੀ ਜਿਹੜੀ ਮਾਈਨਿੰਗ ਹੈ ਉਹ ਪੰਜਾਬ ਦੇ ਬੱਚੇ ਬੱਚੇ ਦੇ ਧਿਆਨ ਦੇ ਵਿੱਚ ਹੈ। ਜਿਹੜਾ ਇਕੋਸਿਸਟਮ ਵਿਗੜ ਰਿਹਾ ਉਹ ਉਹਦੇ ਚ ਰੋਪੜ ਮਾਈਨਿੰਗ ਦਾ ਇੱਕ ਵੱਡਾ ਰੋਲ ਹੈ ਉਸ ਚੀਜ਼ ਦੇ ਵਿੱਚ। ਤਾਂ Raja Warring ਸਾਹਿਬ ਇਹ ਗੱਲ ਤਾਂ ਕਹਿੰਦੇ ਨੇ ਕਿ ਨਵਜੋਤ ਸਿੰਘ ਸਿੱਧੂ ਆਪਣੇ ਵੱਖਰੇ ਪ੍ਰੋਗਰਾਮ ਕਰ ਰਹੇ ਨੇ। ਵੱਖਰੇ ਪ੍ਰੋਗਰਾਮਾਂ ਪ੍ਰੋਗਰਾਮਾਂ ਦੇ ਵਿੱਚ ਜਿਹੜੀ ਚੋਟ ਹੈ ਉਹ ਆਮ ਆਦਮੀ ਪਾਰਟੀ ਦੀ ਨੀਤੀਆਂ ਦੇ ਉੱਪਰ ਹੈ। ਹੁਣ ਤੱਕ ਗੱਲ ਸਪਸ਼ਟ ਹੈ। ਵਿਰੋਧੀ ਧਿਰ ਹੈ Congress ਪੰਜਾਬ ਦੇ ਵਿੱਚ। ਪਰਮਿੰਦਰ ਜੀ, ਅੱਜ ਤੱਕ Congress ਨੇ ਮੌਜੂਦਾ ਧਿਰ ਹੈ ਜਿਹੜੀ ਆਮ ਆਦਮੀ ਪਾਰਟੀ, ਇਹਦੇ ਖਿਲਾਫ ਕਿੱਥੇ ਧਰਨਾ ਮਾਰਿਆ? Congress Raja Warring ਸਾਹਿਬ ਨੇ ਪੁੱਛਿਆ ਕਿ ਤੁਸੀਂ ਕਿਹਾ ਸੀ ਇੱਕ ਅਪ੍ਰੈਲ ਤੋਂ ਪੰਜਾਬ ਦੇ ਵਿੱਚ ਖੁਦਕੁਸ਼ੀਆਂ ਬੰਦ ਹੋ ਜਾਣਗੀਆਂ, ਖੁਦਕੁਸ਼ੀਆਂ ਬੰਦ ਹੋਈਆਂ? Congress ਨੇ ਪੁੱਛਿਆ ਕਿ ਨਸ਼ਾ ਖਤਮ ਹੋ ਗਿਆ? Congress ਨੇ ਪੁੱਛਿਆ ਕਿ ਪੰਜਾਬ ਦੇ ਵਿੱਚੋਂ ਮਾਈਨਿੰਗ ਖਤਮ ਹੋ ਗਈ? ਹਾਈ ਕੋਰਟ ਨੇ ਕਿਹਾ ਕਿ ਸੀਬੀਆਈ ਇਨਕੁਆਇਰੀ ਹੋਣੀ ਚਾਹੀਦੀ ਆ ਜਿਹੜੀ ਮਾਈਨਿੰਗ ਹੈ ਪੰਜਾਬ ਦੇ ਵਿੱਚ, ਜਿੱਥੇ ਕੈਪਟਨ ਅਮਰਿੰਦਰ ਸਿੰਘ ਨੇ ਹੈਲੀਕਾਪਟਰ ਦੇ ਉੱਪਰ ਗੇੜਾ ਮਾਰਿਆ ਸੀ। ਇਸ ਤੋਂ ਇਲਾਵਾ ਭਾਵੇਂ ਬਿਜਲੀ ਦਾ ਇਸ਼ੂ ਹੈ, ਇਸ ਤੋਂ ਇਲਾਵਾ ਸਿਹਤ ਦਾ ਇਸ਼ੂ ਹੈ, ਸਿੱਖਿਆ ਦਾ ਇਸ਼ੂ ਹੈ, ਕਿੰਨੇ ਇਸ਼ੂ ਨੇ। Congress ਨੇ ਕਿੱਥੇ ਧਰਨਾ ਮਾਰਿਆ ਆਮ ਆਦਮੀ ਪਾਰਟੀ ਦੇ ਖਿਲਾਫ ਜਾ ਕੇ ਕਿ ਅਸੀਂ ਇਹ ਕੀਤਾ, ਅਸੀਂ ਆਪਣਾ ਬਣਦਾ ਵਿਰੋਧੀ ਧਿਰ ਦਾ ਰੋਲ ਨਿਭਾਇਆ? ਵਿਰੋਧੀ ਧਿਰ ਦਾ ਮਤਲਬ ਹੀ ਇਹ ਹੁੰਦਾ, ਜਦੋਂ ਤੁਹਾਨੂੰ ਦੋ ਹਜ਼ਾਰ ਸਤਾਰਾਂ ਦੇ ਵਿੱਚ ਸਾਢੇ ਛੱਤੀ ਪਰਸੈਂਟ ਵੋਟ ਮਿਲੀ ਪੰਜਾਬ ਦੀ, ਤਾਂ ਉਦੋਂ ਤੁਸੀਂ ਮੌਜੂਦਾ ਧਿਰ ਸੀ। ਅੱਜ ਤੁਹਾਡਾ ਵੋਟ ਪਰਸੈਂਟ ਘਟ ਗਿਆ। ਤੁਹਾਡਾ ਮਕਸਦ ਆਹ ਹੋਣਾ ਚਾਹੀਦਾ ਸੀ ਅਸੀਂ ਕਿ ਲੋਕ ਨੀਤੀਆਂ ਦੇ ਉੱਪਰ ਖੜੀਏ, ਆਮ ਆਦਮੀ ਪਾਰਟੀ ਨੇ ਜਿਹੜੇ ਵਾਅਦੇ ਪੂਰੇ ਵਾਅਦੇ ਪੂਰੇ ਨਹੀਂ ਕੀਤੇ ਉਹਨਾਂ ਦੇ ਲਈ ਅਸੀਂ ਲੜੀਏ। ਤੁਹਾਡੀ ਪਰਫਾਰਮੈਂਸ ਜ਼ੀਰੋ ਹੈ ਵਿਰੋਧੀ ਧਿਰ ਦੇ ਤੌਰ ਦੇ ਉੱਪਰ ਜੀ।
ਮੈਂ ਇਹੀ ਗੱਲ ਕਰਦਾ ਕਿ ਪ੍ਰੋਟੋਕੋਲ ਦਾ ਪ੍ਰੋਟੋਕੋਲ ਹੁੰਦਾ ਨਾ, ਜੇ ਜਿਹੜੀ ਗੱਲ ਤੁਸੀਂ ਜਿਹੜੇ ਇਸ਼ੂ ਉਠਾਏ ਹੈ ਇਹਨਾਂ ਦੇ ਬੋਲਣਾ ਬਕਾਇਦਾ ਤੌਰ ਤੇ ਹਰੇਕ ਪਾਰਟੀ ਦਾ ਜਿਹੜੀ ਸੱਤਾ ਤੋਂ ਬਾਹਰ ਹੈ ਬਣਦਾ, ਵਿਰੋਧੀ ਧਿਰ ਦਾ ਮੁੱਖ ਮੁੱਖ ਜ਼ਿੰਮੇਵਾਰੀ ਬਣ ਜਾਂਦੀ ਹੈ, ਲੇਕਿਨ ਇਹਨਾਂ ਨੇ ਨਹੀਂ ਚੱਕੀ, ਠੀਕ ਹੈ ਨਾ। ਹੁਣ ਹੁਣ ਜੇ ਕੋਈ ਇੰਡੀਵਿਜੂਅਲੀ ਇਕੱਠਾ ਖੜਾ ਹੋ ਕੇ ਇਹ ਗੱਲਾਂ ਕਰਦਾ ਹੈ ਔਰ ਪਾਰਟੀ ਦਾ ਉਹ ਹਿੱਸਾ ਹੁੰਦਾ ਹੈ, ਤਾਂ ਜਿਹੜਾ ਅਨੁਸ਼ਾਸਨ ਹੈ ਉਹ ਇਹ ਅਲਾਉ ਨਹੀਂ ਕਰਦਾ। ਉਹ ਕਹਿੰਦਾ ਕਿ ਤੁਸੀਂ ਪਹਿਲਾਂ ਪਾਰਟੀ ਦੀ ਜਿਹੜੀਆਂ ਗਤੀਵਿਧੀਆਂ ਨੇ, ਜਿਹੜੇ ਪਾਰਟੀ ਦੇ ਮੈਂਬਰ ਅਹੁਦੇਦਾਰ ਵੱਡੀਆਂ ਪੋਸਟਾਂ ਤੇ ਤੁਸੀਂ ਬਿਠਾ ਤੇ, ਤਾਂ ਤੁਸੀਂ ਉਹਦੇ ਉਹਨਾਂ ਬਾਬਤ ਹਾਈ ਕਮਾਂਡ ਨੂੰ ਬਕਾਇਦਾ ਤੌਰ ਤੇ ਇੱਕ ਲੈਟਰ ਇਸ਼ੂ ਕਰੋ, ਇੱਕ ਕਰੋ, ਦੋ ਕਰੋ, ਤਿੰਨ ਕਰੋ, ਫਿਰ ਪ੍ਰੈਸ 'ਚ ਲੈ ਕੇ ਆਓ ਵੀ ਇਹ ਹਾਈ ਹਾਈ ਕਮਾਂਡ ਨੂੰ ਮੈਂ ਸੂਚਿਤ ਕਰ ਰਿਹਾ ਆਹ ਮੁੱਦੇ ਨੇ, ਤੇ ਸਾਡੇ ਅਹੁਦੇਦਾਰ ਥਾਪ ਰੱਖੇ ਨੇ, ਫਿਰ ਸਿੱਧੀ ਬਗਾਵਤ ਹੋ ਜਾਂਦੀ ਹੈ ਨਾ। ਫਿਰ ਫਿਰ ਲੋਕ ਵੀ ਨਾਲ ਬਕਾਇਦਾ ਤੌਰ ਤੇ ਕਾਂਗਰਸੀ ਜਿਹੜੇ ਇਮਾਨਦਾਰੀ ਨਾਲ ਕੰਮ ਕਰਨਾ ਚਾਹੁੰਦੇ ਨੇ ਉਹ ਵੀ ਨਾਲ ਸਾਥ ਦੇਣਗੇ। ਹੁਣ ਇਹ ਹੋ ਗਿਆ ਨਾ ਕਿ ਜੇ ਕੇਵਲ ਤੇ ਕੇਵਲ ਜਨਤਾ ਦੇ ਵਿੱਚ ਆ ਕੇ ਮੁੱਦੇ ਉਠਾ ਦੇਣੇ, ਮੁੱਦੇ ਉਠਾ ਕੇ ਤੁਸੀਂ ਕਹਿੰਦਾ ਕਿ ਮੈਂ Congress ਮੈਂ ਹੀ ਆ, ਮੈਂ ਹੀ ਸਾਰਾ ਕੁਛ ਆ, ਜਾਂ ਕੋਈ ਵੀ ਕਹਿ ਦੇਵੇ ਇਹਨਾਂ ਚੋਂ ਆ ਕੇ, ਤੇ ਜੇ ਉਹਦੀ ਪ੍ਰੋੜਤਾ ਬਾਅਦ ਵਿੱਚ ਜਿਹੜੇ ਪੋਸਟਾਂ ਦੇ ਉੱਤੇ ਬੈਠੇ ਨੇ, ਅਹੁਦੇਦਾਰ ਬਣੇ ਬੈਠੇ ਨੇ, ਜੇ ਉਹ ਬਾਅਦ ਵਿੱਚ ਉਹਦੀ ਪ੍ਰੋੜਤਾ ਕਰਦੇ ਨੇ ਜਾਂ ਬਾਅਦ ਵਿੱਚ ਉਸ ਮੁੱਦੇ ਨੂੰ ਲੈ ਕੇ ਪ੍ਰੈਸ 'ਚ ਆਉਂਦੇ ਨੇ, ਜਨਤਾ ਜਾਂਦੇ ਨੇ, ਫਿਰ ਤਾਂ ਅਗਲਾ ਕਹਿੰਦਾ ਇਹ ਮੁੱਦਾ ਉਹਨੇ ਉਠਾਇਆ ਸੀ, ਅੱਜ ਇਹ ਆ ਗਏ ਸਾਹਮਣੇ ਖੜੇ ਹੋ ਕੇ, ਜਾਣੀ ਕਿ ਫਿਰ ਤਾਂ ਇਹ ਮੋਹਰ ਲਾ ਦੇਣਗੇ ਨਾ। ਉਹ ਮੋਹਰੇ ਲਾਣਾ ਨਹੀਂ ਚਾਹੁੰਦੇ ਕਿ ਹੀਰੋ ਉਹ ਆ ਜਾਂ ਹੀਰੋ ਬਣਨਾ ਚਾਹੁੰਦਾ। ਗੱਲ ਉਹ ਇੱਥੇ ਪ੍ਰੋਟੋਕੋਲ ਦੇ ਹਿਸਾਬ ਨਾਲ ਚੱਲਣਾ ਪੈਂਦਾ। ਕੱਲ੍ਹ ਨੂੰ ਅਗਰ ਹਾਈ ਕਮਾਂਡ ਨਵਜੋਤ ਸਿੰਘ ਸਿੱਧੂ ਬਣ ਕੇ ਬੈਠ ਜਾਂਦੇ ਆ, ਮੰਨ ਲਓ ਪੰਜਵਾਂ ਚੌਥਾ ਦਲ ਜਿਹੜਾ ਇੱਕ ਪੰਜਾਬ ਦੇ ਵਿੱਚ ਹੋਰ ਨਵਾਂ ਖੜਾ ਹੋ ਜਾਂਦਾ ਹੈ, Congress ਨੂੰ ਪਾਸੇ ਕਰ ਦਿਓ, ਅਕਾਲੀ ਦਲ ਪਾਸੇ ਕਰ ਦਿਓ, ਆਮ ਆਦਮੀ ਪਾਰਟੀ ਪਾਸੇ ਕਰ ਦਿਓ, ਇੱਕ ਹਾਈ ਕਮਾਂਡ ਦੇ ਤੌਰ ਤੇ ਨਵਜੋਤ ਸਿੰਘ ਸਿੱਧੂ ਨਵੀਂ ਪਾਰਟੀ ਖੜੀ ਕਰਦੇ ਆ, ਉਹਦੇ ਵਿੱਚ ਸੇਮ ਸਿਚੁਏਸ਼ਨ ਏਦਾਂ ਕੋਈ ਹੋਰ ਨਵਾਂ ਬੰਦਾ ਆ ਕੇ ਖੜੀ ਕਰ ਦਿੰਦਾ ਹੈ, ਹਾਈ ਕਮਾਂਡ ਆਰਾਮ ਨਾਲ ਸ਼ਾਂਤ ਬੈਠੀ ਹੈ ਤੇ ਜਿਹਨੂੰ ਪੰਜਾਬ ਦਾ ਪ੍ਰੈਜ਼ੀਡੈਂਟ ਲਾਇਆ ਜਾਂਦਾ ਹੈ ਨਵਜੋਤ ਸਿੰਘ ਸਿੱਧੂ ਵੱਲੋਂ, ਉਹ ਤੋਂ ਬਾਹਰ ਹੋ ਕੇ ਇੱਕ ਬੰਦਾ ਕੋਈ ਏਦਾਂ ਕੰਮ ਕਰੇ, ਕੀ ਨਵਜੋਤ ਸਿੰਘ ਸਿੱਧੂ ਏਦਾਂ ਉਹਨੂੰ ਪ੍ਰੋਟੋਕੋਲ 'ਚ ਲੈਣਗੇ? ਕੀ ਉਹਨੂੰ ਅਨੁਸ਼ਾਸਨ ਕਿਹਾ ਜਾਊਗਾ? ਗੱਲ ਇਹ ਏਦਾਂ ਨਹੀਂ ਹੁੰਦਾ ਕਿ ਅਸੀਂ ਸਾਰਾ ਕੁਝ ਜਿੱਦਾਂ ਅਸੀਂ ਚਾਹੁੰਦੇ ਹਾਂ ਉਵੇਂ ਚਲੇ ਜਾਈਏ। ਜਦੋਂ ਉਹ ਅਸੀਂ ਉਸ ਪੋਜੀਸ਼ਨ ਤੇ ਆ ਕੇ ਦੇਖਦੇ ਹਾਂ ਨਾ, ਫਿਰ ਸਾਨੂੰ ਵੱਖਰਾ ਕੁਝ ਦਿਖਣਾ ਨਜ਼ਰ ਆਉਂਦਾ, ਫਿਰ ਉੱਥੇ ਕਾਰਵਾਈਆਂ ਸ਼ੁਰੂ ਹੋਣਗੀਆਂ। ਉਹੀ ਉਹੀ ਨਵਜੋਤ ਸਿੰਘ ਸਿੱਧੂ ਹੋਣਗੇ ਜਿਹੜੇ ਏਦਾਂ ਗਲਤ ਚੱਲਣ ਵਾਲੇ ਬੰਦੇ ਨੂੰ ਪਾਰਟੀ ਚੋਂ ਬਾਹਰ ਕੱਢ ਕੇ ਮਾਰਨਗੇ। ਸੋ ਗੱਲ ਇਹ ਹੈ ਕਿ ਜੇ ਤੁਸੀਂ ਪਾਰਟੀ ਦਾ ਹਿੱਸਾ ਬਣੇ ਰਹਿਣਾ ਚਾਹੁੰਦੇ ਹੋ, ਚਾਹੇ ਉਹ Raja Warring ਆ, ਚਾਹੇ ਪ੍ਰਤਾਪ ਸਿੰਘ ਬਾਜਵਾ ਨੇ, ਚਾਹੇ ਨਵਜੋਤ ਸਿੰਘ ਸਿੱਧੂ ਨੇ, ਜਾਂ ਪਾਰਟੀ ਦਾ ਨਾਂ ਲੈ ਕੇ ਪਾਸੇ ਹਟ ਕੇ ਬਹੁਤ ਵਧੀਆ ਗੱਲ ਹੋਊਗੀ। ਹੁਣੀ ਤੋਂ ਲੋਕਾਂ ਦਾ ਇੱਕ ਹਜੂਮ ਜੁੜਨਾ ਵੱਡੇ ਲੈਵਲ ਤੇ ਸ਼ੁਰੂ ਹੋ ਜਾਊਗਾ, ਵੱਡੀਆਂ ਪਾਰਟੀਆਂ ਨੂੰ ਖਤਰਾ ਖੜਾ ਹੋ ਜਾਊਗਾ। ਬੇਦਾਗ ਬੰਦੇ ਹੈਗੇ ਨੇ ਨਵਜੋਤ ਸਿੰਘ ਸਿੱਧੂ। ਲੋੜ ਤਾਂ ਇਹੀ ਹੈ, ਦੇਖੋ ਜਿੱਦਾਂ ਹੁਣ ਪਿਛਲੇ ਦਿਨੀ ਚਰਨਜੀਤ ਸਿੰਘ ਭੁੱਲਰ ਉਹਨਾਂ ਵੱਲੋਂ ਆਰਟੀਕਲ ਲਿਖਿਆ ਗਿਆ ਬਕਾਇਦਾ ਤੌਰ ਤੇ। ਹੁਣ ਇਹ ਲੋਕਾਂ ਨੂੰ ਪਤਾ ਹੀ ਹੈ ਨਾ ਕਿ Congress ਦੀ ਜਿੰਨੀ ਬਦਨਾਮੀ ਨਵਜੋਤ ਸਿੰਘ ਸਿੱਧੂ ਨੇ ਸਟੇਜਾਂ ਤੇ ਕੀਤੀ ਆ, ਖਾਸ ਕਰ ਸਰਦਾਰ ਮਨਮੋਹਨ ਸਿੰਘ ਉਹਨਾਂ ਬਾਰੇ ਵੀ ਬੋਲਿਆ ਗਿਆ, ਤੇ ਅੱਜ ਉਹਦੀ ਪ੍ਰੋੜਤਾ ਕਰ ਰਹੇ ਹੈ, ਅੱਜ ਨੇੜੇ ਲੱਗ ਰਹੇ ਹੈ। ਤਾਂ ਗੱਲਾਂ ਸਾਰੀਆਂ ਹੁੰਦੀਆਂ ਨੇ, ਵਿੱਚ ਹੁੰਦੀਆਂ ਨੇ, ਬੋਲਿਆ ਵੀ ਜਾਂਦਾ ਹੈ। ਗੱਲ ਇਹ ਨਹੀਂ ਹੈ ਕਿ ਨਵਜੋਤ ਸਿੰਘ ਸਿੱਧੂ ਇਕੱਲੇ ਬੋਲਦੇ ਨੇ, ਜਦੋਂ ਪਾਰਟੀ ਦਾ ਹਿੱਸਾ ਨਹੀਂ ਹੁੰਦਾ ਹਰੇਕ ਬੋਲਦਾ, ਬੋਲਿਆ ਗਿਆ, ਬੋਲਦਿਆ ਠੀਕ ਹੈ। ਲੇਕਿਨ ਹੁਣ ਜੇ ਪਾਰਟੀ ਦੇ ਵਿੱਚ ਹੈਗੇ ਨੇ, ਸੰਗਠਿਤ ਹੈ, ਵੱਡੀ ਪਾਰਟੀ ਹੈ, ਤੁਹਾਨੂੰ ਨਾਲ ਲਿਆ, ਤਾਂ ਤੁਹਾਡਾ ਫਰਜ਼ ਵੀ ਬਣਦਾ ਕਿ ਪਾਰਟੀ ਦੇ ਜਿਹੜੇ ਬਾਕੀ ਅਹੁਦੇਦਾਰ ਨੇ, ਜਿਹੜੇ ਇਮਾਨਦਾਰ ਨੇ, ਉਹਨਾਂ ਨੂੰ ਨਾਲ ਲੈ ਕੇ ਚੱਲੋ। ਜਿਹੜੇ ਤੁਹਾਨੂੰ ਲੱਗਦਾ ਬੇਈਮਾਨ ਹੈ, ਉਹਨਾਂ ਨੂੰ ਸ਼ਿਕਾਇਤ ਕਰੋ ਉਹਨਾਂ ਦੀ। ਨਹੀਂ ਫਿਰ ਹਿੱਸਾ ਬਣਨਾ ਤਾਂ ਉਸ ਚੀਜ਼ ਦਾ ਹਿੱਸਾ ਨਾ ਰਹੋ, ਪਾਸੇ ਹੋ ਕੇ ਚੱਲੋ, ਪੰਜਾਬ ਦਾ ਕੁਛ ਤਾਂ ਭਲਾ ਹੋਵੇ। ਹੁਣ ਦੋਨੋਂ ਪਾਸੇ ਸਚੋਪੰਜ ਬਣੀ ਹੋਈ ਆ।
Congress ਤਾਂ ਚੁਰਾਸੀ ਕਰਕੇ ਪਹਿਲਾਂ ਹੀ ਪੰਜਾਬ ਦੇ ਲੋਕਾਂ ਤੋਂ ਕਹਿ ਲਓ ਮਨਾਂ ਦੇ ਵਿੱਚ ਉਹਨਾਂ ਦੇ ਥੋੜ੍ਹਾ ਬਹੁਤਾ ਤਾਂ ਹੈ ਹੀ ਹੈ ਚੁਰਾਸੀ ਕਰਕੇ। ਤੇ ਜੇ ਜੇ ਉਸ ਗੱਲ ਨੂੰ ਤੁਸੀਂ ਮੁੱਖ ਰੱਖ ਕੇ ਦੇਖਦੇ ਤਾਂ ਪਾਰਟੀ ਜੁਆਇਨ ਨਹੀਂ ਹੁੰਦੀ ਸੀਗੀ, ਜੁਆਇਨ ਨਹੀਂ ਤੁਸੀਂ ਕਰ ਸਕਦੇ ਕਿਉਂਕਿ ਪਹਿਲਾਂ ਹੀ ਉਹ ਤਾਂ ਘਿਰੀ ਹੋਈ ਹੈ ਸਵਾਲਾਂ 'ਚ। ਜੇ ਤੁਸੀਂ ਜੁਆਇਨ ਕੀਤੀ ਹੈ, ਹੁਣ ਤੁਹਾਨੂੰ ਲੱਗ ਰਿਹਾ ਕਿ ਇਹ ਤਾਂ ਮਹਾ ਕਰਪਟ ਪਾਰਟੀ ਹੈ ਭਾਈ, ਮੈਂ ਤਾਂ ਜਿੱਧਰੋਂ ਆਇਆ ਉਹੀ ਠੀਕ ਸੀ, ਜਾਂ ਮੈਂ ਤਾਂ ਅਲੱਗ ਚੱਲਣਾ, ਤਾਂ ਹੁਣੀ ਤੋਂ ਕਿਉਂ ਨਹੀਂ ਪਾਸੇ ਹੋਇਆ ਜਾ ਰਿਹਾ? ਪਾਸੇ ਹਟ ਕੇ ਆਪਣੀ ਨਵੀਂ ਗੱਲ ਕਰੋ ਤਾਂ ਕਿ ਤੁਹਾਨੂੰ ਸਿੱਧਾ ਰਾਹ ਮਿਲੇ। ਤੁਸੀਂ ਇਸ ਪਾਰਟੀ ਦੀ ਨਾਲੇ ਜਿਹੜੀ ਇਹ ਵੱਡੇ ਲੀਡਰ ਨੇ ਤੇ ਕੱਲ੍ਹ ਨੂੰ ਕੋਈ ਹੋਰ ਬਿਆਨ ਦੇਣਗੇ ਜਾਂ ਪਾਰਟੀ ਕੋਈ ਐਕਸ਼ਨ ਲੈ ਲਵੇ, ਹਨਾ, ਉਹਦੇ ਨਾਲੋਂ ਬੈਟਰ ਤਾਂ ਇਹੀ ਹੈ ਕਿ ਜੇ ਤੁਹਾਡਾ ਮਨ ਹੈ ਤਾਂ ਤੁਸੀਂ ਨਵਾਂ ਦਲ ਤਿਆਰ ਹੁਣੀ ਕਰੋ ਨਾ, ਹੁਣੀ ਤਿਆਰੀ ਕਰੋ ਦੋ ਹਜ਼ਾਰ ਸਤਾਈ ਦੀ, ਆਪਣੀ ਤਿਆਰੀ ਕਰਕੇ ਆਪ ਚੱਲੋ ਅੱਗੇ। ਕਿਉਂ ਇਹਨਾਂ ਦੇ ਪਿੱਛੇ ਜਾ ਰਹੇ ਹੋ ਜਾਂ ਕਿਉਂ ਇਹਨਾਂ ਤੋਂ ਕਹਾਇਆ ਜਾ ਰਿਹਾ? ਜਿਹੜੀ ਤੁਸੀਂ ਪਰਨੀਤ ਕੌਰ ਦੀ ਗੱਲ ਕੀਤੀ ਸੀ, ਉਹ ਵੀ ਅੱਜ Raja Warring ਨੇ ਕਲੀਅਰ ਕੀਤੀ ਹੈ ਕਿ ਪਟਿਆਲੇ ਤੋਂ ਸੀਟ ਨਹੀਂ ਮਿਲਦੀ, ਨਹੀਂ ਦਿੰਦੇ। ਹੁਣ ਦੇਣ ਨਾ ਦੇਣ ਉਹ ਹਾਈ ਕਮਾਂਡ ਦੇ ਹੱਥ ਹੈਗਾ, ਲੇਕਿਨ ਜਿੰਨੀ ਕੁ ਪਾਵਰ ਇਹਨਾਂ ਕੋਲ ਹੈਗੀ ਅਗਲਾ ਬੋਲਦਾ। ਆਪਾਂ ਕੋਈ ਇਹ ਨਹੀਂ ਕਹਿ ਰਹੇ ਕਿ Raja Warring ਦੇ ਪੱਖ ਦੇ ਵਿੱਚ ਗੱਲ ਜਾਂਦੀ ਹੈ ਜਾਂ ਪੱਖ 'ਚ ਬੋਲ ਰਿਹਾ, ਪਰ ਜੋ ਹਰ ਇੱਕ ਪਾਰਟੀ ਦਾ ਨਿਯਮ ਹੁੰਦਾ ਹੈ, ਇਕੱਲੀ Congress ਦਾ ਨਹੀਂ ਹੁੰਦਾ।
ਦੇਖੋ, ਇੱਥੇ Raja Warring ਦੇ ਵੀ ਸਵਾਲ ਖੜੇ ਹੁੰਦੇ ਨੇ ਪਰਮਿੰਦਰ ਜੀ ਕਿ ਜੇਕਰ ਪੀਪੀਸੀ ਤੁਸੀਂ ਪ੍ਰੈਜ਼ੀਡੈਂਟ ਹੋ ਪੰਜਾਬ ਦੇ, ਪਹਿਲਾਂ ਤਾਂ ਪੰਜਾਬ Congress ਦੇ ਪ੍ਰਧਾਨ ਬਣਨਾ ਕੋਈ ਸੌਖੀ ਗੱਲ ਨਹੀਂ। Congress ਇੱਕ ਹਿਸਟੋਰੀਕਲ ਸਿਸਟਮ ਦੇ ਨਾਲ ਅੱਗੇ ਵਧਦੀ ਹੈ ਤੇ ਹੈਗਾ ਕਿ ਪਹਿਲਾਂ ਦੇਖੋ Raja Warring ਸਾਹਿਬ ਨੇ ਇੱਕ ਨਹੀਂ ਕਈ ਬਾਹਰ ਕੱਢੇ, ਤੇ ਗੱਲ ਇਹ ਪਾਕਿਸਤਾਨ ਪੰਜਾਬ ਦੇ ਬਾਰਡਰ ਤੋਂ ਸ਼ੁਰੂ ਹੋ ਕੇ ਪਟਿਆਲੇ ਤੱਕ ਆ ਗਈ, ਨਵਜੋਤ ਸਿੰਘ ਸਿੱਧੂ ਤੱਕ। ਸਵਾਲ ਇੱਥੇ ਇਹ ਵੀ ਹੁੰਦਾ ਕਿ ਕੀ ਆਰਗੇਨਾਈਜੇਸ਼ਨ ਦੇ ਵਿੱਚ ਕੋਈ ਪ੍ਰੋਬਲਮ ਹੈ, ਕੀ ਆਰਗੇਨਾਈਜ਼ ਨਹੀਂ ਹੋ ਰਿਹਾ Raja Warring ਤੋਂ ਸਾਰਾ ਸਿਸਟਮ, ਕੀ ਕੰਟਰੋਲ ਦੇ ਹੇਠ ਪਾਰਟੀ ਨਹੀਂ ਹੈਗੀ, ਕੀ Raja Warring ਦੇ ਨਹੁ Raja Warring ਨੂੰ ਨਹੀਂ ਸਵੀਕਾਰ ਕੀਤਾ ਗਿਆ। ਨਵਜੋਤ ਸਿੰਘ ਸਿੱਧੂ ਦੀ ਮੋਗੇ ਰੈਲੀ ਸੀ, ਮਹੇਸ਼ ਇੰਦਰ ਦੇ ਬੇਟੇ ਨੂੰ ਨੋਟਿਸ ਕਰਤਾ। ਜੇਕਰ ਉਸ ਮੋਗੇ ਰੈਲੀ ਦੇ ਵਿੱਚ Congress ਦੇ ਕਿਸੇ ਵੱਡੇ ਲੀਡਰ ਨੂੰ ਬੁਲਾ ਲਿਆ ਜਾਂਦਾ, ਭਾਵੇਂ Raja Warring ਹੀ ਹੁੰਦੇ, ਫਿਰ Raja Warring ਵੱਲੋਂ ਨੋਟਿਸ ਜਾਂਦਾ। ਤਮਾਮ ਜਿਹੜੀਆਂ ਹੈਗੀਆਂ ਇਹ ਗੱਲਾਂ ਨੇ ਜੀ।
ਨਹੀਂ, Raja Warring ਦਾ ਨੋਟਿਸ ਕੱਢਣ ਵਾਲੇ ਉਹਦੇ ਚ ਹੈ ਨਾ, Raja Warring ਨੂੰ ਨੋਟਿਸ ਕਿਵੇਂ ਜਾਂਦਾ?
ਨਹੀਂ ਨਹੀਂ ਮੈਂ ਕਹਿ ਰਿਹਾ ਕਿ ਜੇ ਮੈਂ ਨਹੀਂ ਮੈਂ ਇਹ ਕਿਹਾ ਕਿ ਜੇਕਰ Raja Warring ਨੂੰ ਇੱਕ ਸੱਦਾ ਚਲਿਆ ਜਾਂਦਾ ਕਿ ਤੁਸੀਂ ਮੋਗਾ ਰੈਲੀ ਦੇ ਵਿੱਚ ਆ ਜਾਓ, ਮੋਗਾ ਰੈਲੀ ਦੇ ਵਿੱਚ ਨਵਜੋਤ ਸਿੰਘ ਨਵਜੋਤ ਸਿੰਘ ਸਿੱਧੂ ਦੇ ਨਾਲ ਜੇ ਪਾਰਟੀਸਪੇਟ ਕਰਦੇ Raja Warring, ਕੀ ਮਹੇਸ਼ ਇੰਦਰ ਨੂੰ ਨੋਟਿਸ ਜਾਂਦਾ?
ਗੱਲ ਤਾਂ
ਗੱਲ ਤਾਂ ਇਹ ਨਹੀਂ ਕਿ ਸਾਨੂੰ ਨਹੀਂ ਬੁਲਾਇਆ ਗਿਆ ਇੰਨੇ ਇਕੱਠਾਂ ਦੇ ਵਿੱਚ।
ਹਾਂ, ਮੈਂ ਉਹੀ ਗੱਲ ਕਰਦਾ, ਨਹੀਂ ਸਾਨੂੰ ਨਹੀਂ, ਉੱਥੇ ਉੱਥੇ ਬਤੌਰ ਪ੍ਰਧਾਨ ਦੀ ਗੱਲ ਕਰ ਰਹੇ ਆਪਾਂ। ਜੇ Raja Warring ਬਤੌਰ ਪ੍ਰਧਾਨ ਨਾ ਹੁੰਦੇ ਫਿਰ ਹੋ ਸਕਦਾ Raja Warring ਨੂੰ ਜੇ ਉਹਨਾਂ ਦੀ ਥਾਂ ਤੇ ਪ੍ਰਤਾਪ ਸਿੰਘ ਬਾਜਵਾ ਹੁੰਦੇ ਪ੍ਰਧਾਨ ਤੇ Raja Warring ਕੁਝ ਵੀ ਨਾ ਹੁੰਦੇ, ਮਹੇਸ਼ ਇੰਦਰ ਜਿਹੜੇ ਹੈਗੇ ਆ ਉਹ ਆਰਗੇਨਾਈਜ਼ ਕਰਦੇ, ਹੋ ਸਕਦਾ ਦੋਵਾਂ ਨੂੰ ਜਾਂਦਾ ਨੋਟਿਸ। ਗੱਲ ਤਾਂ ਇਹ ਹੈ ਜੇ ਪਾਰਟੀ ਪ੍ਰਧਾਨ ਬੈਠਾ ਹੋ ਤਾਂ ਫਿਰ ਪਾਰਟੀ ਦੀ ਰੈਲੀ ਹੋਊਗੀ ਨਾ ਉਹ। ਜੇ ਪਾਰਟੀ ਦੇ ਸੀਨੀਅਰ ਆਗੂ ਨੇ ਜਿਹੜੇ, ਜਿਹਨਾਂ ਨੂੰ ਹਾਈ ਕਮਾਂਡ ਨੇ ਥਾਪਿਆ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਬਣਨਾ ਸੌਖਾ ਨਹੀਂ ਹੈਗਾ ਪ੍ਰਧਾਨ ਬਣਨਾ, ਮੈਂ ਕਹਿੰਦਾ ਕਿ ਇੱਥੇ ਹਾਈ ਕਮਾਂਡ ਵੀ ਨਾ ਪੱਤਾ ਨਹੀਂ ਹਿੱਲਦਾ।
Congress ਦਾ ਤਾਂ ਬਹੁਤ ਬਹੁਤ ਜ਼ਿਆਦਾ ਜਕੜ ਹੈਗੇ ਹਾਈ ਕਮਾਂਡ ਦੀ, ਜਿਹੜੀ ਸੂਬੇ ਦੀਆਂ ਇਕਾਈਆਂ ਨੇ ਉਹਨਾਂ ਦੇ ਉੱਤੇ। ਤੁਸੀਂ ਦੇਖੋ, ਮੈਂ ਕੈਪਟਨ ਅਮਰਿੰਦਰ ਦਾ ਫੇਰ ਦੁਬਾਰੇ ਇੱਥੇ ਜ਼ਿਕਰ ਕਰ ਰਿਹਾ, ਕੈਪਟਨ ਅਮਰਿੰਦਰ ਸਿੰਘ ਨੂੰ ਤੁਸੀਂ ਕਿੰਨੇ ਸਮੇਂ ਦੇ ਵਿੱਚ ਉਹਨਾਂ ਨੂੰ ਲਾਂਭੇ ਕਰਤਾ Congress ਤੋਂ। ਇੱਕ ਸੀ ਐਮ ਨੂੰ ਹਟਾਉਣਾ, ਇਹ ਗੱਲ ਸੋਚੋ ਨਾ, ਸੀ ਐਮ ਨੂੰ ਹਟਾਉਣਾ ਜਿਹਨੇ ਪਾਰਟੀ ਨੂੰ ਸੀਟਾਂ ਜਿੱਤ ਕੇ ਦਿੱਤੀਆਂ ਲੋਕ ਸਭਾ ਦੇ ਵਿੱਚ ਵੀ, ਜਿਹਦੇ ਸਿਰ ਤੇ Congress ਪੰਜਾਬ ਦੀ ਖੜੀ ਸੀ ਕੋਈ ਟਾਈਮ ਸੀ, ਜਿਹਦੇ ਪਿੱਛੇ ਸਾਰਿਆਂ ਨੂੰ ਦਰਕਨਾਰ ਕਰਿਆ ਗਿਆ। ਕਿ ਬੀਬੀ ਭੱਠਲ ਵਰਗੇ ਬੋਲੇ ਨਹੀਂ ਸੀ, ਕਿ ਪ੍ਰਤਾਪ ਸਿੰਘ ਬਾਜਵਾ ਹੋਰਾਂ ਨਹੀਂ ਬੋਲੇ ਸੀ, ਜਗਮੀਤ ਬਰਾੜ ਵਰਗੇ ਬੋਲੇ ਨਹੀਂ ਕਦੇ, ਸਾਰਿਆਂ ਨੂੰ ਦਰਕਨਾਰ ਕਰਿਆ ਗਿਆ। ਅੱਜ ਉਹ ਸਮਾਂ ਆਇਆ ਵੀ ਉਹਨੂੰ ਇੱਕ ਮਿੰਟ 'ਚ ਪਾਸੇ ਕਰਤਾ, ਦੂਜਾ ਨਵਾਂ ਬੰਦਾ ਬਿਠਾਤਾ ਲਿਆ ਕੇ। ਤੋ ਉਹ ਗੱਲ ਮੈਂ ਕਹਿੰਦਾ ਵੀ ਬਹੁਤ ਜ਼ਿਆਦਾ ਜਕੜ ਹਾਈ ਕਮਾਂਡ ਦੀ ਹੈ, ਔਰ ਵਾਰ-ਵਾਰ ਨਵਜੋਤ ਸਿੰਘ ਸਿੱਧੂ ਦੇ ਮੂੰਹੋਂ ਵੀ ਇਹੀ ਨਿਕਲਦਾ ਕਿ ਹਾਈ ਕਮਾਂਡ ਜੋ ਕਹੂਗੀ ਉਹੀ ਹੋਊ, ਸੁਪਰੀਮ ਹੋਊ। ਫਿਲਹਾਲ ਜ਼ਿਆਦਾ ਨਵਜੋਤ ਸਿੰਘ ਸਿੱਧੂ ਵੇਟ ਕਰ ਰਹੇ ਨੇ ਕਿ ਮੇਰਾ ਨਾਂ ਲਿਆ ਕੇ ਮੂਹਰੇ ਰੱਖ ਦੇਣਾ, ਮੈਨੂੰ ਥਾਲੀ 'ਚ ਪਰੋਸ ਕੇ ਦੇ ਦੇਣ ਪ੍ਰਧਾਨਗੀ, ਠੀਕ ਹੈ, ਜਾਂ ਫਿਰ ਐ ਹੋ ਰਿਹਾ ਵੀ ਉਹ ਮਾੜਾ ਜਿਹਾ ਐਕਸ਼ਨ ਲੈਣ, ਮੈਂ ਪਾਸੇ ਹੋਵਾਂ ਤੇ ਮੈਂ ਆਪਣਾ ਦਲ ਖੜਾ ਕਰਨਾ, ਆਪਣੀ ਤਿਆਰੀ ਤਾਂ ਚੱਲ ਰਹੀ ਹੈ। ਤੇ ਦੂਜੇ ਪਾਸੇ ਜਿਹੜਾ Raja Warring ਆ, Raja Warring ਨੂੰ ਅਹ ਹਾਈ ਕਮਾਂਡ ਨੇ ਹੀ ਥਾਪਿਆ। Raja Warring ਨੂੰ ਪਾਸੇ ਕਰਨਾ ਵੀ ਇੱਕ ਮਿੰਟ ਦਾ ਖੇਲ ਹੈ, ਨਵੇਂ ਬੰਦੇ ਨੂੰ ਥਾਪਣਾ ਵੀ ਇੱਕ ਮਿੰਟ ਦਾ ਖੇਲ ਹੈ, ਨਵਜੋਤ ਸਿੰਘ ਸਿੱਧੂ ਨੂੰ ਪਾਸੇ ਕਰਨਾ ਵੀ ਇੱਕ ਮਿੰਟ ਦਾ ਖੇਲ ਹੈ ਹਾਈ ਕਮਾਂਡ ਦਾ Congress ਚੋਂ, ਤੇ ਨਵਜੋਤ ਸਿੰਘ ਸਿੱਧੂ ਨੂੰ ਥਾਪ ਦੇਣਾ ਵੀ ਕੁਛ ਉਹੀ ਇੱਕ ਮਿੰਟ ਦਾ ਹੀ ਖੇਲ ਹੈ ਉਹਨਾਂ ਦਾ। ਉੱਥੋਂ ਆਰਡਰ ਹੀ ਹੋਣਾ ਯੈਸ ਔਰ ਨੋ ਬਸ। ਤੇ ਬਾਕੀ ਜਿਹੜਾ ਉਹਨਾਂ ਦੇ ਕਹੇ ਤੋਂ ਚੱਲਦਾ, ਉਹਦੇ ਕੋਲ ਅਹੁਦੇਦਾਰੀਆਂ ਹੈਗੀਆਂ ਨੇ, ਜਿਹੜਾ ਮਾੜਾ ਮੋਟਾ ਕਰਦਾ ਹੈ ਜਾਂ ਜਿਨ੍ਹਾਂ ਨੂੰ ਉਹ ਦੇਖਦੇ ਨੇ ਕਿ ਸਾਨੂੰ ਕਿਸ ਬੰਦੇ ਦੀ ਲੋੜ ਹੈਗੀ ਹੈ, ਜਿਹਦੀ ਹੈਗੀ ਹੈ ਨਾਲ ਲਾ ਦਿੰਦੇ ਤੇ ਜਿਹਦੀ ਨਹੀਂ ਹੈਗੀ ਉਹਨੂੰ ਵਾਲ ਵਾਂਗੂ ਕੱਢ ਕੇ ਬਾਹਰ ਮਾਰਦੇ ਨੇ। ਹੋਰ ਦੂਜਾ ਕੋਈ ਮੇਰੇ ਖਿਆਲ ਨਾਲ ਕੋਈ ਇੱਦਾਂ ਦਾ ਪ੍ਰੋਸੀਜਰ ਨਹੀਂ ਅਡਾਪਟ ਕਰਿਆ ਹੋਇਆ ਫਿਲਹਾਲ ਤੱਕ Congress ਨੇ ਕਿ ਕੋਈ ਇੱਦਾਂ ਦਾ ਕੋਈ ਨੀਤੀ ਬਣਾਈ ਜਾਵੇ ਜਾਂ ਕੋਈ ਰੂਲ ਬਣਾਏ ਜਾਣ ਜਿਹਦੇ ਤਹਿਤ ਕਿਸੇ ਪ੍ਰਧਾਨ ਦੀ ਚੋਣ ਹੋਵੇ ਜਾਂ ਕੁਛ ਹੋਰ ਹੋਵੇ ਜਾਂ ਕੋਈ ਕ੍ਰਾਈਟੇਰੀਆ ਇੱਦਾਂ ਦਾ ਤਿਆਰ ਕਰਿਆ ਹੋਵੇ, ਇੱਦਾਂ ਦਾ ਕੁਛ ਨਹੀਂ ਹੈ ਗੁਰਜਿੰਦਰ।
ਜੀ ਬਿਲਕੁਲ। ਪਰਮਿੰਦਰ ਜੀ, ਬਹੁਤ ਬਹੁਤ ਸ਼ੁਕਰੀਆ ਵਿਚਾਰ ਰੱਖਣ ਦੇ ਲਈ, ਧੰਨਵਾਦ।
ਸ਼ੁਕਰੀਆ ਗੁਰਜਿੰਦਰ ਜੀ।
ਦੋਸਤੋ, ਮੇਰੇ ਨਾਲ ਜੁੜੇ ਹੋਏ ਸੀ ਸੀਨੀਅਰ ਪੱਤਰਕਾਰ Parminder Singh Raipur. ਤੁਸੀਂ ਆਪਣੇ ਵਿਚਾਰ, ਆਪਣੇ ਸੁਝਾਅ ਹਰ ਵਾਰ ਦੇ ਨਾਲ ਕਮੈਂਟ ਬਾਕਸ ਦੇ ਵਿੱਚ ਭੇਜ ਸਕਦੇ ਹੋ। ਠੀਕ ਹੈ ਜੀ।